ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ ਭਗਤ ਕਬੀਰ ਜੀ ਤੇ ਭਗਤ ਰਵਿਦਾਸ ਜੀ ਦੀ। ਸੋ ਆਪਾਂ ਨੇ ਪਹਿਲਾਂ ਗੁਰੂਆਂ ਵਾਲੇ ਸਾਹਿਬਾਨਾਂ ਵਾਲੀ ਆਪਾਂ ਨੇ ਜਿਹੜੇ ਕਿ ਅਪਲੋਡ ਕਰ ਦਿੱਤੀ ਗਈ ਹੈ, ਤੁਸੀਂ ਵਾਚ ਕਰ ਸਕਦੇ ਹੋ। ਹਾਂਜੀ, ਇਸ ਦੇ ਵਿੱਚ ਭਗਤ ਕਬੀਰ ਜੀ ਦਾ ਜਨਮ ਵਗੈਰਾ ਤੁਸੀਂ ਦੇਖ ਲੈਣਾ। ਹਾਂਜੀ, ਪਹਿਲਾ ਹੈਗਾ ਗਰਭਵਾਸ ਮਹਿ ਕੁਲ ਨਹਿ ਨਾਹੀ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ, ਕਹਿ ਕੇ ਪੰਡਤ ਬ੍ਰਾਹਮਣ ਕਬ ਕੇ ਹੋਏ, ਸ਼ਾਮਣ ਕਹਿ ਕੇ ਜਨਮ ਮਤ ਖੋਏ। ਤਾਂ ਇਹਦੇ ਵਿੱਚ ਹਾਂਜੀ ਭਗਤ ਕਬੀਰ ਜੀ ਦੇ ਜਿਹੜੇ ਕਿ ਸ਼ਬਦ ਗਰਭਵਾਸ ਮਹਿ ਕੁਲ ਨਹੀਂ ਜਾਤੀ ਵਿੱਚੋਂ ਲਿਆ ਗਿਆ। ਇਸ ਸ਼ਬਦ ਵਿੱਚ ਕਬੀਰ ਜੀ ਨੇ ਜਾਤ ਪਾਤ ਦਾ ਖੰਡਨ ਕਰਦੇ ਹੋਏ ਜਿਹੜਾ ਬ੍ਰਾਹਮਣ ਵਰਗ ਸੀ ਉਹਨੂੰ ਉੱਚੀ ਕੁਲ ਦਾ ਮਾਣ ਕਰਨ ਤੋਂ ਵਰਜਿਆ। ਤਾਂ ਕਬੀਰ ਜੀ ਕਹਿੰਦੇ ਨੇ ਕਿ ਹੇ ਬ੍ਰਾਹਮਣ, ਦੱਸੋ ਕਿ ਜਦ ਸਾਰੇ ਜੀਵਾਂ ਦੀ ਉਤਪਤੀ ਪਰਮਾਤਮਾ ਦੇ ਅੰਸ਼ ਤੋਂ ਹੋਈ ਆ ਤਾਂ ਸਭ ਦਾ ਮੂਲ ਕਾਰਨ ਕੀ ਆ? ਪਰਮਾਤਮਾ ਆਪ ਹੀ ਆ। ਜਦ ਜੀਵ ਮਾਂ ਦੇ ਪੇਟ ਦੇ ਵਿੱਚ ਹੁੰਦਾ ਤਾਂ ਕਿਸੇ ਨੂੰ ਇਹ ਸਮਝ ਨਹੀਂ ਹੁੰਦੀ ਕਿ ਉਹ ਕਿਸ ਕੁਲ ਦਾ, ਫਿਰ ਤੁਸੀਂ ਬ੍ਰਾਹਮਣ ਕਦੋਂ ਦੇ ਬਣ ਗਏ? ਅਤੇ ਇਹ ਕਹਿ ਕੇ ਕਿ ਜਿਹੜੇ ਕਿ ਮੈਂ ਬ੍ਰਾਹਮਣ ਹਾਂ, ਮੈਂ ਉੱਚੇ ਕੁਲ ਦਾ ਬ੍ਰਾਹਮਣ ਹਾਂ, ਮਨੁੱਖਾ ਜਨਮ ਹੰਕਾਰ ਦੇ ਵਿੱਚ ਅਜਾਈਂ ਨਾ ਗਵਾਓ। ਅਸਲ ਦੇ ਵਿੱਚ ਤੂੰ ਉੱਚੀ ਕੁਲ ਤਾਂ ਹੀ ਅਖਵਾ ਸਕਦਾ ਜੇਕਰ ਜਾਤ ਦਾ ਹੰਕਾਰ ਛੱਡ ਕੇ ਪਰਮਾਤਮਾ ਨਾਮ ਸਿਮਰਨ ਕਰਦਾ, ਨਾ ਕਿ ਜਾਤ ਵਿੱਚ ਜਨਮ ਲੈਣ ਕਰਕੇ। ਅੱਗੇ ਹੈਗਾ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਣ ਕਹੇ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਰ ਸੂਦ, ਹਮ ਕਤ ਲੋਹੂ ਤੁਮ ਕਤ ਦੂਤ, ਕਹਿ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੇ ਕਹਿਤ ਹੈ ਹਮਾਰੇ। ਹਾਂਜੀ, ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਹੇ ਪੰਡਤ, ਜੇ ਹੇ ਪੰਡਤ ਤੂੰ ਸੱਚਮੁੱਚ ਬ੍ਰਾਹਮਣ ਹੈ ਤਾਂ ਬ੍ਰਾਹਮਣੀ ਦੇ ਪੇਟੋਂ ਜੰਮਿਆ ਹੈ, ਤਾਂ ਤੂੰ ਕਿਸੇ ਹੋਰ ਰਾਹੇ ਕਿਉਂ ਨਹੀਂ ਜੰਮ ਪਿਆ? ਬਾਕੀ ਦੁਨੀਆ ਵਾਂਗ ਹੀ ਜਨਮ ਲੈ ਕੇ ਤੁਸੀਂ ਕਿਵੇਂ ਬ੍ਰਾਹਮਣ ਬਣ ਗਏ ਅਤੇ ਅਸੀਂ ਕਿਵੇਂ ਸ਼ੂਦਰ ਰਹਿ ਗਏ? ਸਾਡੇ ਸਰੀਰ ਵਿੱਚ ਕਿੰਨੇ ਕਿਵੇਂ ਨਿਰਾ ਲਹੂ ਹੀ ਹੈ ਜੇ ਅਤੇ ਤੁਹਾਡੇ ਸਰੀਰ ਵਿੱਚ ਕਿਵੇਂ ਲਹੂ ਦੀ ਥਾਂ ਦੁੱਧ ਹੈ? ਅਸਲ ਵਿੱਚ ਅਸੀਂ ਉਸੇ ਮਨੁੱਖ ਨੂੰ ਬ੍ਰਾਹਮਣ ਕਹਿੰਦੇ ਹਾਂ ਜੋ ਪਰਮਾਤਮਾ ਨਿਮਰਨ ਪਰਮਾਤਮਾ ਦਾ ਸਿਮਰਨ ਕਰਦਾ। ਕੋਈ ਕੋਈ ਜਨਮ ਤੋਂ ਉੱਚਾ ਨਹੀਂ ਹੁੰਦਾ, ਸਗੋਂ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਹੀ ਉੱਚਾ ਹੁੰਦਾ। ਇਸ ਕਰਕੇ ਜੋ ਮਨੁੱਖ ਜਾਤ ਦਾ ਹੰਕਾਰ ਕਰਦਾ, ਮਾਣ ਕਰਦਾ, ਉਹ ਉਹਦਾ ਜਨਮ ਅਜਾਈਂ ਗਵਾਉਂਦੇ ਨੇ। ਅੱਗੇ ਦਾ ਵਿਸ਼ਾ ਵਸਤੂ ਹੈ। ਹਾਂਜੀ, ਨੈਕਸਟ, ਅਵਰ ਮੂਏ ਕੋ ਕੀਆ ਸੋ ਕਰੀਜੇ, ਤਉ ਕੀਜੇ ਜਾਉ ਆਪਣ ਜੀਜੇ, ਮੈਂ ਨਾ ਮਰੂ ਮਰੇਵੋ ਸੰਸਾਰ, ਅਬ ਮੋਹ ਮਿਲਿਓ ਹੈ ਜਿਆਵਨਹਾਰਾ। ਹਾਂਜੀ, ਇਹਦੇ ਵਿੱਚ ਵੈਸੇ ਸਭ ਤੋਂ ਈਜ਼ੀ ਨਾ ਗੁਰੂਆਂ ਵਾਲੀ ਤੁਸੀਂ ਕਰ ਲਓ, ਠੀਕ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਦੀ ਸੌਖੀ ਹੈ, ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਵਾਲੀ, ਠੀਕ ਹੈ, ਉਹ ਈਜ਼ੀ ਨੇ।
ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਹੋਰਨਾਂ ਦੇ ਮਰਨ 'ਤੇ ਸੋਗ ਕਰਨ ਦਾ ਕੋਈ ਫਾਇਦਾ ਨਹੀਂ। ਕਿਸੇ ਦੇ ਵਿਛੋੜੇ ਦਾ ਸੋਗ ਤਾਂ ਹੀ ਕਰੀਏ ਜੇ ਆਪ ਇੱਥੇ ਸਦਾ ਜਿਉਂਦੇ ਰਹਿਣਾ ਹੋਵੇ। ਜਦ ਆਪ ਵੀ ਨਹੀਂ ਰਹਿਣਾ ਤਾਂ ਫਿਰ ਦੂਜਿਆਂ ਦੇ ਮਰਨ ਦਾ ਸੋਗ ਕਰਨ ਦਾ ਕਿਉਂ ਫਾਇਦਾ? ਕੋਈ ਫਾਇਦਾ ਨਹੀਂ ਹੈਗਾ। ਅਸਲ ਵਿੱਚ ਪਰਮਾਤਮਾ ਨੂੰ ਭੁੱਲ ਕੇ ਮੇਰੀ ਆਤਮਾ ਦੀ ਮੌਤ ਕਦੇ ਨਹੀਂ ਹੋਊਗੀ, ਕਿਉਂਕਿ ਮੈਨੂੰ ਤਾਂ ਹੁਣ ਅਸਲ ਜ਼ਿੰਦਗੀ ਦੇਣ ਵਾਲਾ ਪਰਮਾਤਮਾ ਮਿਲ ਗਿਆ। ਮੁਰਦੇ ਤਾਂ ਉਹ ਹੁੰਦੇ ਨੇ ਜਿਹੜੇ ਸੰਸਾਰ ਦੇ ਧੰਦਿਆਂ ਵਿੱਚ ਲੱਗ ਕੇ ਪਰਮਾਤਮਾ ਨੂੰ ਭੁੱਲਦੇ ਰਹਿੰਦੇ ਨੇ। ਇਹ ਦੇਹੀ ਪਟ ਪਟਮਲ ਮਹਿਕੰਦਾ ਤਾਂ ਸੁਖ ਵਿਸਰੇ ਪਰਮਾਨੰਦ। ਕੁਆਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਪਰੇ ਮਤ ਹਾਰੀ। ਕਹੋ ਕਬੀਰ ਇਕ ਬੁੱਧ ਵਿਚਾਰੀ, ਨਾ ਉਹ ਕੁਆਟਾ ਨਾ ਪਨਿਹਾਰੀ। ਪਨਿਹਾਰੀ ਹੁੰਦਾ ਪਾਣੀ ਭਰਨ ਵਾਲੀਆਂ ਚਰਖੜੀਆਂ, ਕੁਆਟਾ ਹੋ ਗਿਆ ਨਿੱਕਾ ਜਿਹਾ ਖੂਹ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਜੀਵ ਆਪਣੇ ਇਸ ਸਰੀਰ 'ਤੇ ਕਈ ਸੁਗੰਧੀਆਂ ਲਗਾਉਂਦਾ, ਠੀਕ ਹੈ, ਅਤੇ ਇਹਨਾਂ ਹੀ ਸੁੱਖਾਂ ਵਿੱਚ ਉਹਨੂੰ ਫਿਰ ਪਰਮ ਆਨੰਦ ਪਰਮਾਤਮਾ ਭੁੱਲ ਜਾਂਦਾ। ਤਾਂ ਇਹ ਤਾਂ ਸਰੀਰ ਇੱਕ ਤਰ੍ਹਾਂ ਦਾ ਨਿੱਕਾ ਜਿਹਾ ਖੂਹ ਦੀ ਤਰ੍ਹਾਂ, ਠੀਕ ਹੈ। ਪੰਜ ਗਿਆਨ ਇੰਦਰੀਆਂ ਮਾਨੋ ਪੰਜੇ ਚਰਖੜੀਆਂ ਨੇ ਅਤੇ ਮਾਰੀ ਹੋਈ ਮੱਤ ਲਾਜ ਤੋਂ ਬਿਨਾਂ ਪਾਣੀ ਭਰ ਰਹੀ ਹੈ ਅਤੇ ਭਾਵ ਵਿਕਾਰਾਂ ਵਿੱਚ ਫਸੀ ਹੋਈ ਮੱਤ ਗਿਆਨ ਇੰਦਰੀਆਂ ਰਾਹੀਂ ਵਿਕਾਰਾਂ ਦੇ ਵਿੱਚੋਂ ਸੁੱਖ ਲੈਣ ਦੇ ਵਿਅਰਥ ਯਤਨ ਕਰ ਰਹੀ ਹੈ। ਪਰ ਜਦ ਸੰਸਾਰ ਪਰ ਅੰਦਰ ਵਿਚਾਰ ਵਾਲੀ ਬੁੱਧ ਜਦੋਂ ਜਾਗ ਪਈ ਤਾਂ ਨਾ ਤਦ ਨਾ ਉਹ ਸਰੀਰਕ ਮੋਹ ਰਿਹਾ ਅਤੇ ਨਾ ਹੀ ਵਿਕਾਰਾਂ ਵੱਲ ਖਿੱਚਣ ਵਾਲੇ ਇੰਦਰ ਰਹੇ ਨੇ। ਅੱਗੇ ਹੈਗਾ, ਜੋ ਜਨ ਲੈ ਖਸਮ ਕਾ ਨਾਉ, ਤਿਨ ਕੇ ਸਦ ਬਲਿਹਾਰੇ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੇ, ਸੋ ਭਾਈ ਮੇਰੇ ਮਨ ਭਾਵੇ। ਰਹਾਉ। ਜਹ ਘਟ ਰਾਮ ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ, ਸਹਿਜ ਸਹਿਜ ਗੁਣ ਰਮੇ ਕਬੀਰ। ਹਾਂਜੀ, ਇਹਦੇ ਵਿੱਚ ਕਬੀਰ ਜੀ ਨੇ ਖਸਮ ਪ੍ਰਭੂ ਦਾ ਨਾਮ ਜਪਣ ਵਾਲੇ ਮਨੁੱਖ ਦੀ ਮਹਿਮਾ ਕੀਤੀ ਹੈ ਵੀ ਜੋ ਪਰਮਾਤਮਾ ਨਾਮ ਜਪਦਾ ਉਹਦੀ ਮਹਿਮਾ ਕਹੀ ਹੈ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਵੀ ਜਿਹੜਾ ਮਨੁੱਖ ਮਾਲਕ ਪ੍ਰਭੂ ਦਾ ਨਾਮ ਜਪਦੇ ਨੇ, ਮੈਂ ਸਦਾ ਉਹਨਾਂ ਤੋਂ ਕੁਰਬਾਨ ਜਾਂਦਾ। ਜੋ ਵੀਰ ਪ੍ਰਭੂ ਦੇ ਸੋਹਣੇ ਨਿਰਮਲ ਗੁਣ ਗਾਉਂਦਾ ਤਾਂ ਉਹ ਪਵਿੱਤਰ ਹੈ ਅਤੇ ਮੇਰੇ ਮਨ ਨੂੰ ਪਿਆਰਾ ਲੱਗਦਾ। ਜਿਨ੍ਹਾਂ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਹੋ ਗਿਆ, ਮੈਂ ਉਹਨਾਂ ਦੇ ਕਮਲ ਦੇ ਫੁੱਲ ਵਰਗੇ ਸੋਹਣੇ ਚਰਨਾਂ ਦੀ ਆਸੀ ਧੂੜੀ ਹਾਂ। ਮੈਂ ਭਾਵੇਂ ਨੀਵੀਂ ਜੁਲਾਹਾ ਜਾਤ ਨਾਲ ਸੰਬੰਧਿਤ ਹਾਂ, ਪਰ ਮੈਂ ਮੱਤ ਦਾ ਧੀਰਜ ਵਾਲਾ ਹਾਂ, ਕਿਉਂਕਿ ਮੈਂ ਅਡੋਲਤਾ ਵਿੱਚ ਰਹਿ ਕੇ ਪ੍ਰਭੂ ਦੇ ਗੁਣ ਗਾਉਂਦਾ ਹਾਂ। ਨੈਕਸਟ, ਹਾਂਜੀ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਕੋ ਮੂਏ ਸਿਰਾਧ ਕਰਾਹੀ। ਪਿੱਤਰ ਵੀ ਬਾਪੂਰੇ ਕਹਿ ਕਿਉ ਪਾਵੈ ਕਊਆ ਕੂਕਰ ਕਾਹੀ। ਮੈਂ ਕੋ ਕੁਸ਼ਲ ਬਤਾਵੋ ਕੋਈ, ਕੁਸ਼ਲ ਕੁਸ਼ਲ ਕਰਤੇ ਜਗ ਵਿਨਸੇ, ਕੁਸ਼ਲ ਵੀ ਕੈਸੇ ਹੋਈ। ਹਾਂਜੀ, ਇਹਦੇ ਵਿੱਚ ਭਗਤ ਕਬੀਰ ਜੀ ਦੇ ਵੱਖ-ਵੱਖ ਢੰਗਾਂ ਨਾਲ ਭਗਤ ਕਬੀਰ ਜੀ ਵੱਖ-ਵੱਖ ਢੰਗਾਂ ਨਾਲ ਪਿੱਤਰਾਂ ਦੇ ਮਿੱਟੀ ਦੇ ਬਣੇ ਬਣਾਏ ਦੇਵੀ ਦੇਵਤਿਆਂ ਦੀ ਪੂਜਾ ਕਰਕੇ ਉਹਨਾਂ ਤੋਂ ਘਰ ਵਿੱਚ ਸੁਖੀ ਸ਼ਾਂਤੀ ਮੰਗਣ ਦੇ ਕਰਮ ਕਾਂਡ ਦਾ ਵਰਣਨ ਕੀਤਾ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਲੋਕ ਜਿਉਂਦਿਆਂ ਮਾਪਿਆਂ ਦਾ ਤਾਂ ਆਦਰ ਮਾਣ ਕਰਦੇ ਨਹੀਂ, ਪਰ ਮਰ ਗਏ ਪਿੱਤਰਾਂ ਨਿਮਿਤ ਬ੍ਰਾਹਮਣਾਂ ਨੂੰ ਫਿਰ ਭੋਜਨ ਖਵਾਉਂਦੇ ਨੇ। ਪਰ ਸੋਚਣ ਵਾਲੀ ਗੱਲ ਹੈ ਕਿ ਵਿਚਾਰੇ ਮਰ ਗਏ ਪਿੱਤਰ ਭਲਾ ਸ਼ਰਾਧਾਂ ਦਾ ਭੋਜਨ ਕਿਵੇਂ ਹਾਸਲ ਕਰ ਸਕਦੇ ਨੇ? ਉਹ ਉਹਨਾਂ ਤੱਕ ਕਿਸੇ ਕਿਸੇ ਤਰ੍ਹਾਂ ਵੀ ਨਹੀਂ ਪਹੁੰਚ ਸਕਦਾ। ਇਸ ਕਰਕੇ ਉਹਨੂੰ ਤਾਂ ਕੁੱਤੇ ਕਾਂ ਕੁੱਤੇ ਖਾ ਜਾਂਦੇ ਨੇ। ਮੈਨੂੰ ਕੋਈ ਜਣਾ ਸਮਝਾਵੇ ਕਿ ਪਿੱਤਰਾਂ ਦੇ ਨਿਮਿਤ ਖਵਾਉਣ ਨਾਲ ਪਿੱਛੇ ਘਰ ਵਿੱਚ ਸੁੱਖ ਸ਼ਾਂਤੀ ਕਿਵੇਂ ਹੋ ਜਾਂਦੀ ਹੈ? ਸਾਰਾ ਸੰਸਾਰ ਇਸੇ ਕਰਮ ਦੇ ਵਿੱਚ ਖੱਪ ਰਿਹਾ ਅਤੇ ਕਿ ਪਿੱਤਰਾਂ ਨਿਮਿਤ ਸ਼ਰਾਧ ਕੀਤਿਆਂ ਘਰ ਵਿੱਚ ਸੁਖੀ ਸ਼ਾਂਤੀ ਬਣੀ ਰਹਿੰਦੀ ਹੈ, ਪਰ ਇਹ ਸੰਭਵ ਹੀ ਨਹੀਂ। ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜਿਉ ਦੇਹੀ, ਐਸੇ ਪਿੱਤਰ ਤੁਮਾਰੇ ਕਹੀਆ ਆਪਣ ਕਹਿਆ ਨਾ ਲੇਹੀ। ਸਰ ਸਰਜੀਉ ਕਾਟਵੈ ਨਿਰਜੀਉ ਪੂਜੈ ਅੰਤ ਕਾਲ ਪਉ ਭਾਰੀ, ਰਾਮ ਨਾਮ ਕੀ ਗਤ ਨਹੀਂ ਜਾਣੀ ਪੈ ਡੁਬੇ ਸੰਸਾਰੀ। ਹਾਂਜੀ, ਇਹਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ ਕਿ ਲੋਕ ਮਿੱਟੀ ਦੇ ਦੇਵੀ ਦੇਵਤੇ ਬਣਾ ਕੇ ਉਹਨਾਂ ਅੱਗੇ ਬੱ ਅੱਗੇ ਬੱਕਰੇ ਦੀ ਕੁਰਬਾਨੀ ਦਿੰਦੇ ਨੇ ਅਤੇ ਇਹੋ ਜਿਹੇ ਮਿੱਟੀ ਦੇ ਬਣਾਏ ਹੋਏ ਰੂਪ ਤੁਹਾਡੇ ਪਿੱਤਰ ਅਖਵਾਉਂਦੇ ਨੇ। ਇਹ ਇਹਨਾਂ ਅੱਗੇ ਜੋ ਉਹਨਾਂ ਦਾ ਚਿੱਤ ਕਰਦਾ ਭੇਟ ਰੱਖ ਦਿੰਦੇ ਨੇ। ਪਿੱਤਰ ਆਪਣੇ ਮੂੰਹੋਂ ਕੁਝ ਵੀ ਨਹੀਂ ਮੰਗ ਸਕਦੇ। ਇਸ ਤਰ੍ਹਾਂ ਲੋਕ ਲੋਕਾਚਾਰੀ ਰਸਮਾਂ ਦੇ ਡਰ ਦੇ ਵਿੱਚ ਗਰਕ ਹੋ ਰਹੇ ਨੇ। ਉਹ ਜਿਉਂਦੇ ਜੀਵਾਂ ਨੂੰ ਦੇਵੀ ਦੇਵਤਿਆਂ ਅੱਗੇ ਭੇਟਾ ਕਰਨ ਲਈ ਮਰਦ ਮਾਰਦੇ ਨੇ। ਇਸ ਤਰ੍ਹਾਂ ਮਿੱਟੀ ਆਦਿ ਦੇ ਬਣਾਏ ਹੋਏ ਨਿਰਜਿੰਦ ਦੇਵੀ ਦੇਵਤਿਆਂ ਨੂੰ ਪੂਜਦੇ ਨੇ। ਇਸ ਤਰ੍ਹਾਂ ਦੇ ਫੋਕੇ ਕਰਮ ਕਾਂਡ ਕਰਕੇ ਉਹ ਆਪਣਾ ਅੱਗਾ ਵੀ ਵਿਗਾੜੀ ਜਾ ਰਹੇ ਨੇ ਅਤੇ ਇਹੋ ਜਿਹੇ ਲੋਕਾਂ ਨੂੰ ਆਤਮਿਕ ਅਵਸਥਾ ਦੀ ਸਮਝ ਨਹੀਂ ਪੈਂਦੀ ਅਤੇ ਜੋ ਪ੍ਰਭੂ ਦਾ ਨਾਮ ਸਿਮਰਦਿਆਂ ਪ੍ਰਾਪਤ ਹੁੰਦੀ ਹੈ। ਦੇਵੀ ਦੇ ਦੇਵਾ ਪੂਜੈ ਡੋਲੇ ਪਾਰ ਬ੍ਰਹਮ ਨਹੀਂ ਜਾਣਾ, ਕਹਿਤ ਕਬੀਰ ਅਕੁਲ ਨਹੀਂ ਚੇਤਿਆ ਵਿਖਿਆ ਜਿਉ ਲਪਟਾਨਾ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਹੜੇ ਲੋਕ ਮਿੱਟੀ ਦੇ ਬਣਾਏ ਹੋਏ ਦੇਵੀ ਦੇਵਤਿਆਂ ਨੂੰ ਪੂਜਦੇ ਨੇ ਅਤੇ ਨਾਲ ਹੀ ਸਹਿਮੇ ਵੀ ਰਹਿੰਦੇ ਨੇ, ਉਹ ਅਸਲ ਕੁਸ਼ਲ ਦੇਣ ਵਾਲੇ ਅਕਾਲ ਪੁਰਖ ਨੂੰ ਜਾਣਦੇ ਨਹੀਂ ਅਤੇ ਉਹ ਜਾਤ ਕੁਲ ਰਹਿਤ ਪ੍ਰਭੂ ਨੂੰ ਨਹੀਂ ਸਿਮਰਦੇ ਅਤੇ ਮਾਇਆ ਦੇ ਜੰਜਾਲ ਵਿੱਚ ਫਸੇ ਰਹਿੰਦੇ ਨੇ। ਹਾਂਜੀ, ਇਹਨੂੰ ਪੜ੍ਹ ਲੈਣਾ। ਅਤੇ ਅੱਗੇ ਇਹਨਾਂ ਦੇ ਕੁਐਸਚਨ ਆਨਸਰ ਨੇ। ਹਿੰਦੂ ਤੁਰਕ ਕਹਾਂ ਤੇ ਆਏ, ਕਿਨ ਇਹ ਰਾਹ ਚਲਾਈ, ਦਿਲ ਮਹਿ ਸੋਚ ਵਿਚਾਰ ਕਵਾਤੇ ਭਿਸਤ ਦੋਜਕ ਕਿਨ ਪਾਈ, ਕਾਜੀ ਤੇ ਕਵਨ ਕਤੇਬ ਬਖਾਨੀ, ਪੜਤ ਗੁਣਤ ਐਸੇ ਸਭ ਮਾਰੇ ਕਿਨਹੂ ਖਬਰ ਨਾ ਜਾਣੀ।
ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਕੋਝੇ ਝਗੜਾਲੂ ਆਪਣੇ ਧਰਮ ਨੂੰ ਉੱਚਾ ਸਿੱਧ ਕਰਨ ਲਈ ਬਹਿਸਾਂ ਕਰਨ ਦੀ ਥਾਂ 'ਤੇ ਅਸਲੀਅਤ ਲੱਭਣ ਲਈ ਆਪਣੇ ਦਿਲ ਵਿੱਚ ਸੋਚ ਵਿਚਾਰ ਕਰ ਕਿ ਹਿੰਦੂ ਅਤੇ ਮੁਸਲਮਾਨ ਇੱਕ ਪਰਮਾਤਮਾ ਤੋਂ ਹੀ, ਪਰਮਾਤਮਾ ਤੋਂ ਇਲਾਵਾ ਹੋਰ ਕਿੱਥੋਂ ਪੈਦਾ ਹੋਏ ਨੇ? ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਕੀ ਕਿਸ ਨੇ ਇਹ ਰਸਤੇ ਤੋਰੇ ਨੇ? ਅਤੇ ਜਦੋਂ ਦੋਹਾਂ ਮਜ਼੍ਹਬਾਂ ਦੇ ਬੰਦੇ ਰੱਬ ਨੇ ਹੀ ਪੈਦਾ ਕੀਤੇ ਨੇ, ਤਾਂ ਫਿਰ ਉਹ ਵਿਤਕਰਾ ਕਿਵੇਂ ਕਰ ਸਕਦੇ ਨੇ? ਕੇਵਲ ਮੁਸਲਮਾਨ ਜਾਂ ਹਿੰਦੂ ਹੋਣ ਨਾਲ ਹੀ ਕਿਸੇ ਨੇ ਬਹਿਸ਼ਤ ਲੱਭਾ ਅਤੇ ਕਿਸੇ ਨੂੰ ਦੋਜ਼ਖ, ਭਾਵ ਸਿਰਫ ਮੁਸਲਮਾਨ ਅਖਵਾਉਣ ਨਾਲ ਬਹਿਸ਼ਤ ਨਹੀਂ ਮਿਲ ਜਾਂਦਾ, ਦੂ ਹਿੰਦੂ ਦੋ ਹੋਣ 'ਤੇ ਦੋਜ਼ਖ ਵਿੱਚ ਨਹੀਂ ਮਿਲਦਾ। ਹੇ ਕਾਜ਼ੀ, ਤੂੰ ਕਿਹੜੀਆਂ ਕਿਤਾਬਾਂ ਵਿੱਚੋਂ ਦੱਸ ਰਿਹਾ ਕਿ ਮੁਸਲਮਾਨ ਨੂੰ ਬਹਿਸ਼ਤ ਅਤੇ ਹਿੰਦੂ ਨੂੰ ਦੋਜ਼ਖ ਮਿਲੇਗਾ? ਪਰ ਤੇਰੇ ਵਰਗੇ ਪੜ੍ਹਨ ਅਤੇ ਵਿਚਾਰਵਾਨ ਵਾਲੇ, ਭਾਵ ਜੋ ਮਨੁੱਖ ਤੇਰੇ ਵਾਂਗ ਤਅੱਸਬ ਦੀ ਪੱਟੀ ਅੱਖਾਂ ਅੱਗੇ ਬੰਨ੍ਹ ਕੇ ਮਜ਼੍ਹਬੀ ਕਿਤਾਬਾਂ ਪੜ੍ਹਦੇ ਨੇ, ਉਹ ਸਭ ਖੁਆਰ ਆ, ਕਿਸੇ ਨੂੰ ਅਸਲੀਅਤ ਦੀ ਸਮਝ ਨਹੀਂ ਪਈ। ਅੱਗੇ ਨੂੰ ਜਸਟ ਇੱਕ ਵਾਰ ਰੀਡਿੰਗ ਕਰ ਲੈਣਾ, ਬਾਕੀ ਇਹਦੇ ਨਾ ਸ਼ਲੋਕ ਜ਼ਿਆਦਾ ਕਬੀਰ ਜੀ ਦੇ ਇੰਪੋਰਟੈਂਟ ਨੇ, ਉਹ ਕਰਦੇ ਆਪਾਂ। ਹਾਂਜੀ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇਹਾਰ, ਬਲਿਹਾਰੀ ਇਸ ਜਾਤ ਕੋ ਜਹ ਜਪਿਓ ਸਿਰਜਣਹਾਰ। ਹਾਂਜੀ, ਇਹਦੇ ਵਿੱਚ ਭਗਤ ਕਬੀਰ ਜੀ ਨੇ ਭੇਖ, ਪਖੰਡ, ਕਰਮ ਕਾਂਡ, ਜਾਤ ਪਾਤ ਦੇ ਵਿਤਕਰੇ, ਧਰਮ ਅਤੇ ਕੁਲ ਦੇ ਹੰਕਾਰ, ਦੇਹੀ ਅਤੇ ਧਨ ਪਦਾਰਥਾਂ ਦੇ ਮੋਹ, ਕਾਮਾਦਿਕ ਵਿਕਾਰਾਂ, ਹਉਮੈ ਅਤੇ ਸਾਤਕ ਸੰਗ ਦਾ ਤਿਆਗ ਕਰਕੇ ਨਿਮਰਤਾ ਅਤੇ ਉੱਚ ਨੈਤਿਕ ਗੁਣ ਧਾਰਨ ਕਰਨ ਦਾ ਉਪਦੇਸ਼ ਦਿੱਤਾ। ਤਾਂ ਕਬੀਰ ਜੀ ਕਹਿੰਦੇ ਨੇ ਕਿ ਮੇਰੀ ਜਾਤ ਨੂੰ ਹਰ ਇੱਕ ਬੰਦਾ ਹੱਸਦਾ ਹੁੰਦਾ ਸੀ, ਭਾਵ ਜੁਲਾਹਿਆਂ ਦੀ ਜਾਤ ਨੂੰ ਹਰ ਕੋਈ ਮਖੌਲ ਕਰਦਾ, ਪਰ ਹੁਣ ਮੈਂ ਇਸ ਜਾਤ ਤੋਂ ਕੁਰਬਾਨ ਜਾਂਦਾ ਹਾਂ, ਕਿਉਂਕਿ ਇਸ ਵਿੱਚ ਜੰਮ ਕੇ ਮੈਂ ਸਿਰਜਣਹਾਰ ਪਰਮਾਤਮਾ ਦੀ ਬੰਦਗੀ ਕੀਤੀ ਹੈ ਅਤੇ ਆਤਮਿਕ ਸੁੱਖ ਮਾਣ ਰਿਹਾ। ਕਬੀਰ ਸਭ ਤੇ ਹਮ ਬੁਰੇ ਹਮ ਜਾਤ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਮੀਤ ਹੋ ਗਿਆ ਮਿੱਤਰ। ਹਾਂਜੀ, ਤਾਂ ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਨਾਮ ਸਿਮਰ ਕੇ ਹੁਣ ਜਦੋਂ ਮੇਰਾ ਮੈਂ ਅਤੇ ਮੈਂ ਕਰਨ ਵਾਲਾ ਸੁਭਾਅ ਹਟ ਗਿਆ, ਤਾਂ ਮੈਨੂੰ ਇਉਂ ਲੱਗਦਾ ਜਿਵੇਂ ਸਭ ਨਾਲੋਂ ਮਾੜਾ ਹਾਂ, ਕਿ ਮੈਂ ਸਭ ਨਾਲੋਂ ਮਾੜਾ ਅਤੇ ਮੇਰਾ ਹੋਰ ਹਰੇਕ ਜੀਵ ਮੇਰੇ ਤੋਂ ਚੰਗਾ। ਅਤੇ ਨਿਰਾ ਇਹੋ ਹੀ ਨਹੀਂ, ਜਿਸ ਕਰਕੇ ਜਿਸ ਜਿਸ ਵੀ ਮਨੁੱਖ ਨੇ ਇਸ ਤਰ੍ਹਾਂ ਦੀ ਸੂਝ ਪ੍ਰਾਪਤ ਕਰ ਲਈ ਹੈ, ਉਹ ਵੀ ਮੈਨੂੰ ਮੇਰਾ ਮਿੱਤਰ ਪ੍ਰਤੀਤ ਹੁੰਦਾ। ਨੈਕਸਟ ਹੈਗਾ, ਕਬੀਰ ਦੀਨ ਗਵਾਇਆ ਦੂਨੀ ਸਿਉ ਦੂਣੀ ਦੂਣੀ ਨਾ ਚਾਲ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਹਾਂਜੀ, ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਲਾਪਰਵਾਹ ਮਨੁੱਖ ਨੇ ਦੁਨੀਆ ਦੇ ਧਨ ਪਦਾਰਥਾਂ ਦੀ ਖਾਤਰ ਦੀਨ ਗਵਾ ਲਿਆ ਅਤੇ ਆਖਰ ਵੇਲੇ ਦੁਨੀਆ ਵੀ ਉਸਦੇ ਨਾਲ ਨਾ ਤੁਰੀ। ਇਸ ਤਰ੍ਹਾਂ ਲਾਪਰਵਾਹ ਬੰਦੇ ਨੇ ਆਪਣੇ ਪੈਰਾਂ ਉੱਤੇ ਆਪਣੇ ਹੀ ਹੱਥਾਂ ਨਾਲ ਕੁਹਾੜਾ ਮਾਰ ਲਿਆ ਅਤੇ ਨੁਕਸਾਨ ਕਰ ਲਿਆ। ਕਬੀਰ ਸੰਤ ਮੂਏ ਕਿਆ ਰੋਈਏ, ਜੋ ਆਪਣੇ ਗ੍ਰਹਿ ਜਾਏ, ਰੋਵੈ ਸਾਕਤ ਬਪੂਰੇ ਜੂ ਹਾਟੇ ਹਾਟ ਵਿਕਾਏ।
ਵਿਕਾਏ ਹੋ ਗਿਆ ਵਿਕਤਾ, ਹਾਟੇ ਹਾਟ ਕੀ ਹਰੇਕ ਹੱਟੀ 'ਤੇ ਵਾ ਪੂਰੇ ਵਿਚਾਰਾ ਬਦਨਸੀਬ ਹੁੰਦਾ। ਹਾਂਜੀ, ਕਬੀਰ ਜੀ ਕਹਿੰਦੇ ਨੇ ਕਿ ਕਿਸੇ ਸੰਤ ਦੇ ਮਰਨ 'ਤੇ ਅਫਸੋਸ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਤਾਂ ਆਪਣੇ ਨਿੱਜੀ ਘਰ ਦੇ ਵਿੱਚ ਜਾਂਦਾ, ਜਿੱਥੋਂ ਉਸਨੂੰ ਕੋਈ ਕੱਢੇਗਾ ਨਹੀਂ। ਭਾਵ ਸੰਤ ਦੀਨ ਦਾ ਵਪਾਰੀ ਹੋਣ ਕਰਕੇ ਪ੍ਰਭੂ ਚਰਨਾਂ ਵਿੱਚ ਜਾ ਪਹੁੰਚਦਾ। ਜੇ ਅਫਸੋਸ ਕਰਨਾ ਤਾਂ ਉਸ ਬਦਕਿਸਮਤ ਸਾਕਤ ਦੇ ਮਰਨ 'ਤੇ ਅਫਸੋਸ ਕਰੋ ਜੋ ਪ੍ਰਭੂ ਚਰਨਾਂ ਤੋਂ ਵਿਛੜਿਆ ਅਤੇ ਆਪਣੇ ਕੀਤੇ ਮੰਦੇ ਕਰਮਾਂ ਦੇ ਬਦਲੇ ਹਰੇਕ ਹੱਟੀ 'ਤੇ ਵਿਕਦਾ ਫਿਰਦਾ। ਭਾਵ ਸਾਰੀ ਦੁਨੀਆ ਦੀ ਖਾਤਰ ਭਟਕਣ ਕਰਕੇ ਉਹ ਕਈ ਜੂਨਾਂ ਵਿੱਚ ਭਟਕਦਾ ਫਿਰਦਾ। ਕਬੀਰ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਹਾਂਜੀ, ਇਹ ਇੰਪੋਰਟੈਂਟ ਆ। ਤਾਂ ਇਹਦੇ ਵਿੱਚ ਇੱਕ ਤਾਂ ਇਹ ਪੜ੍ਹ ਲੈਣਾ ਪ੍ਰਸੰਗ। ਹਾਂਜੀ, ਵਿਆਖਿਆ 'ਚ ਕਬੀਰ ਜੀ ਕਹਿੰਦੇ ਨੇ ਕਿ ਦੁਨੀਆ ਦੀ ਖਾਤਰ ਦੀਨ ਨੂੰ ਵਿਸਾਰ ਕੇ ਮਨੁੱਖ ਧਨ ਪਦਾਰਥ ਤੇ ਪੁੱਤਰ ਪਤਨੀ ਆਦਿ ਕਈ ਮਿੱਤਰ ਬਣਾਉਂਦਾ ਅਤੇ ਇਹਨਾਂ ਤੋਂ ਸੁੱਖ ਦੀ ਉਮੀਦ ਕਰਦਾ। ਇਸ ਆਸ ਦੇ ਕਰਕੇ ਉਹ ਇਹਨਾਂ ਨਾਲੋਂ ਮੋਹ ਛੱਡ ਨਹੀਂ ਸਕਦਾ, ਪਰ ਜਿਸ ਮੋਹ ਦੇ ਤਿਆਗ ਰੂਪ ਮੌਤ ਤੋਂ ਜਗਤ ਝੱਕਦਾ, ਉਸ ਨਾਲ ਮੇਰੇ ਮਨ ਦੇ ਵਿੱਚ ਖੁਸ਼ੀ ਪੈਦਾ ਹੁੰਦੀ ਹੈ, ਕਿਉਂਕਿ ਦੁਨੀਆ ਦੇ ਇਸ ਮੋਹ ਵੱਲੋਂ ਮਰਿਆ ਹੀ ਉਹ ਪਰਮਾਤਮਾ ਮਰਿਆਂ ਤੋਂ ਹੀ ਉਹ ਪਰਮਾਤਮਾ ਮਿਲਦਾ ਜੋ ਪੂਰਨ ਤੌਰ 'ਤੇ ਆਨੰਦ ਸਰੂਪ ਹੈ। ਕਬੀਰ ਤਾਂ ਸਿਉ ਪ੍ਰੀਤ ਕਰੇ ਨਾ ਜੋ ਠਾਕੁਰ ਰਾਮ, ਪੰਡਤ ਰਾਜੇ ਭੂਪਤੀ ਆਵੈ ਕਉਨੇ ਕਾਮ। ਹਾਂਜੀ, ਕਬੀਰ ਜੀ ਕਹਿੰਦੇ ਨੇ ਕਿ ਹੇ ਮਨੁੱਖ, ਤੂੰ ਉਸ ਸਤਸੰਗੀ ਨਾਲ ਸਾਂਝ ਬਣਾ ਜਿਸ ਦਾ ਆਸਰਾ ਉਹ ਪਰਮਾਤਮਾ ਜੋ ਸਭ ਦਾ ਪਾਲਕ ਹੈ। ਇਹਨਾਂ ਰਾਮ ਪਦਾਰਥਾਂ ਦੇ ਵਣਜਾਰਿਆਂ ਨਾਲ ਬਣੀ ਹੋਈ ਪ੍ਰੀਤ ਤੋੜ ਨਿਭ ਸਕਦੀ ਹੈ, ਪਰ ਜਿਨ੍ਹਾਂ ਨੂੰ ਵਿੱਦਿਆ, ਰਾਜ ਅਤੇ ਭੌਂ ਆਦਿ ਦਾ ਮਾਣ ਹੈ, ਦੁਨੀਆ ਦੇ ਪਦਾਰਥਾਂ ਦੇ ਵਪਾਰੀ ਨੇ, ਉਹ ਭਾਵੇਂ ਪੰਡਤ ਹੋਣ, ਭਾਵੇਂ ਰਾਜੇ ਹੋਣ ਅਤੇ ਭਾਵੇਂ ਬੜੀ ਭੌਂ ਦੇ ਮਾਲਕ ਹੋਣ, ਕਿਸੇ ਕੰਮ ਨਹੀਂ ਆਉਂਦੇ। ਕਬੀਰ ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹੀ, ਜਿਉ ਬਲਿਹਾਰੇ ਤਿਨ ਕੋ ਪੈਸਾ ਜਿਉ ਨਿਕਸ ਜਾਹੀ। ਹਾਂਜੀ, ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਦੁਨੀਆ ਦਾ ਮੋਹ ਇੱਕ ਐਸੀ ਕੋਠੜੀ ਹੈ ਜੋ ਕਾਲਖ ਨਾਲ ਭਰੀ ਹੋਈ ਹੈ ਅਤੇ ਜਿਸ ਵਿੱਚ ਬੰਦੇ ਡਿੱਗੇ ਪਏ ਨੇ, ਜਿਨ੍ਹਾਂ ਦੀਆਂ ਅੱਖਾਂ ਬੰਦ ਨੇ, ਜਿਨ੍ਹਾਂ ਨੂੰ ਦੀਨ ਦੀ ਸੋਝੀ ਨਹੀਂ ਆਉਂਦੀ। ਭਾਵੇਂ ਉਹ ਪੰਡਤ ਹੈ, ਰਾਜੇ ਅਤੇ ਭੂਪਤੀ ਨੇ, ਭਾਵੇਂ ਜਟਾਧਾਰੀ ਸੰਨਿਆਸੀ ਤਿਆਗੀ ਨੇ, ਪਰ ਮੈਂ ਉਹਨਾਂ ਤੋਂ ਕੁਰਬਾਨ ਆ ਜੋ ਇਸ ਡਿੱਗ ਕੇ ਜੋ ਇਸ ਦੇ ਵਿੱਚ ਡਿੱਗ ਕੇ ਮੁੜ ਨਿਕਲ ਆਉਂਦੇ ਨੇ, ਜੋ ਇੱਕ ਪਰਮਾਤਮਾ ਨਾਲ ਪਿਆਰ ਪਾ ਕੇ ਦੁ ਦੁਨੀ ਦੇ ਮੋਹ ਨੂੰ ਦੁਨੀਆ ਦੇ ਮੋਹ ਨੂੰ ਤਿਆਗ ਦਿੰਦੇ ਨੇ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ ਕੋਟ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ। ਇੱਥੇ ਕੋਏ ਆ। ਹਾਂਜੀ, ਤਾਂ ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਨਿਰੀ ਦੁਨੀਆ ਦਾ ਵਪਾਰੀ ਹਰ ਵੇਲੇ ਮੌਤ ਦੇ ਸਹਿਮ ਦਾ ਦਬਾਇਆ ਰਹਿੰਦਾ। ਨਿਰੀ ਮਾਇਆ ਦਾ ਵਪਾਰੀ ਕਿਸੇ ਧਿਰ ਨੂੰ ਸਮਝ ਨਹੀਂ ਆਉਂਦੀ ਕਿ ਮੌਤ ਦਾ ਸਹਿਮ ਕਿਵੇਂ ਮੁਕਾਇਆ ਜਾਵੇ। ਸਾਧ ਸੰਗਤ ਵਿੱਚ ਪ੍ਰਭੂ ਦੀ ਸਿਫਤ ਸਲਾਹ ਕਰਕੇ ਜੋ ਮਨੁੱਖ ਜਿਉਂਦਾ ਹੀ ਮਰਦਾ ਅਤੇ ਅਰਥਾਤ ਦੁਨੀਆ ਵੱਲੋਂ ਮੋਹ ਤੋੜਦਾ, ਉਸ ਨੂੰ ਇਹ ਸਹਿਮ ਨਹੀਂ ਰਹਿੰਦਾ।
ਅੱਗੇ ਹੈਗਾ, ਕਬੀਰ ਮਾਨਸ ਜਨਮ ਦੁਰਲਭ ਹੈ ਹੋਏ ਨ ਬਾਰ ਬਾਰੇ ਬਾਰ, ਜਿਉ ਵਨ ਫਲ ਪਾਕੇ ਭੂਏ ਗਿਰਹਿ ਬਹੁਰ ਨ ਲਾਗੇ ਡਾਰ। ਹਾਂਜੀ, ਇਹ ਵੀ ਇੰਪੋਰਟੈਂਟ ਆ। ਤਾਂ ਇਹਦੇ ਵਿੱਚ ਭਗਤ ਕਬੀਰ ਜੀ ਨੇ, ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ ਅਤੇ ਜੇ ਇਹ ਪ੍ਰਭੂ ਦਾ ਨਾਮ ਭੁਲਾ ਕੇ ਨਿਰਾ ਦੁਨੀਆ ਵਿੱਚ ਲੱਗ ਕੇ ਇੱਕ ਵਾਰੀ ਹੱਥੋਂ ਚਲਾ ਗਿਆ ਤਾਂ ਮੁੜ ਮੁੜ ਨਹੀਂ ਮਿਲਦਾ। ਜਿਵੇਂ ਜੰਗਲ ਦੇ ਰੁੱਖਾਂ ਦੇ ਪੱਕੇ ਹੋਏ ਫਲ ਜਦ ਧਰਤੀ ਉੱਤੇ ਡਿੱਗ ਪੈਂਦੇ ਨੇ ਤਾਂ ਮੁੜ ਡਾਲੀ ਨਾਲ ਨਹੀਂ ਲੱਗਦੇ। ਅੱਗੇ ਹੈਗਾ, ਕਬੀਰ ਤੂੰ ਹੀ ਕਬੀਰ ਤੂੰ ਤੇਰੋ ਨਾਉ ਕਬੀਰ, ਨਾਮ ਰਤਨ ਤਬ ਪਾਈਏ ਜਿਉ ਪਹਿਲੇ ਤਜੈ ਸਰੀਰ। ਹਾਂਜੀ, ਇਸ ਸ਼ਲੋਕ ਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਇਸ ਮਨੁੱਖਾ ਜਨਮ ਦਾ ਅਸਲ ਮਨੋਰਥ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਪਰਮਾਤਮਾ ਦਾ ਸਿਮਰਨ ਕੀਤਾ ਜਾਏ, ਪ੍ਰਭੂ ਦੇ ਗੁਣ ਗਾਏ ਜਾਣ। ਸੋ ਸਦਾ ਇਉਂ ਕਹਿਣਾ ਚਾਹੀਦਾ ਕਿ ਹੇ ਪ੍ਰਭੂ, ਤੂੰ ਹੀ ਸਭ ਤੋਂ ਵੱਡਾ, ਤੇਰਾ ਹੀ ਨਾਮ ਸਭ ਤੋਂ ਵੱਡਾ। ਪਰ ਇਸ ਸਿਫਤ ਸਲਾਹ ਦੇ ਨਾਲ ਨਾਲ ਜੇ ਪਹਿਲਾਂ ਨਾਲੇ ਪਹਿਲਾਂ ਆਪਣੇ ਸਰੀਰ ਦਾ ਮੋਹ ਵੀ ਤਿਆਗ ਦਿੱਤਾ ਜਾਵੇ, ਤਦ ਹੀ ਪਰਮਾਤਮਾ ਨਾਮ ਰੂਪ ਰਤਨ ਮਿਲਦਾ। ਕਬੀਰ ਗਰਬ ਨ ਕੀਜੀਏ ਚਾਮ ਲਪੇਟੇ ਹਾਡ, ਹੈਵਰ ਉੱਪਰ ਛਤਰ ਤਰਤੇ ਫੁਨ ਧਰਨੀ, ਇਹਨੂੰ ਛੱਡ ਸਕਦੇ ਹੋ, ਚਲੋ। ਹਾਂਜੀ, ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਆਵਾਸ, ਆਜ ਕਲਿਓ ਭੂਏ ਲੇਟਣਾ ਉੱਪਰ ਜਾਮੇ ਘਾਸ। ਹਾਂਜੀ, ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਮਨੁੱਖ ਨੂੰ ਆਪਣਾ ਮਹਿਲਾ ਆਪਣਾ ਉੱਚਾ ਮਹਿਲ ਦੇਖ ਕੇ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਚਾਰ ਦਿਨਾਂ ਦੀ ਖੇਡ ਹੈ। ਮੌਤ ਆਉਣ 'ਤੇ ਇਸ ਮਹਿਲ ਨੂੰ ਛੱਡ ਕੇ ਅੱਜ ਪਲਕ ਦੇ ਵਿੱਚ ਇਸ ਨੇ ਮਿੱਟੀ ਦੇ ਵਿੱਚ ਮਿਲ ਜਾਣਾ, ਫਿਰ ਸਾਡੇ ਸਰੀਰ ਉੱਤੇ ਘਾਹ ਉੱਗ ਪਾਊਗਾ। ਅਤੇ ਇਹ ਵਾਲਾ ਸਟੂਡੈਂਟਸ ਟੂ ਥਾਊਸੈਂਡ ਟਵੰਟੀ ਟੂ ਦੇ ਵਿੱਚ ਆਇਆ ਹੋਇਆ, ਠੀਕ ਹੈ। ਨੈਕਸਟ ਹੈਗਾ, ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸੁਰੰਗ, ਆਜ ਕਲਿਓ ਤਜ ਜਾ ਜਾਊਗੇ ਜਿਉ ਕੰਚੂਰੀ ਭੁਜੰਗ। ਹਾਂਜੀ, ਇਹਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ ਕਿ ਮਨੁੱਖ ਨੂੰ ਆਪਣੇ ਸੋਹਣੇ ਰੰਗ ਵਾਲੇ ਸਰੀਰ ਨੂੰ ਦੇਖ ਕੇ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਰੀਰ ਉਹਨੇ ਥੋੜ੍ਹੇ ਦਿਨਾਂ ਵਿੱਚ ਹੀ ਇਸ ਤਰ੍ਹਾਂ ਛੱਡ ਜਾਣਾ ਜਿਵੇਂ ਸੱਪ ਕੁੰਜ ਲਾਹ ਦਿੰਦਾ, ਅਤੇ ਉਹਨੂੰ ਸਮਝ ਲੈਣਾ ਚਾਹੀਦਾ ਕਿ ਜਿੰਦ ਅਤੇ ਸਰੀਰ ਦਾ ਸਾਥ ਸਦਾ ਨਿਭਦਾ ਅਤੇ ਪੱਕਾ ਨਹੀਂ। ਕਬੀਰ ਐਸੀ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ, ਪੰਚ ਕੋ ਲਰੀ ਕਾ ਜਾਰ ਕੇ ਰਹੇ ਨਾ ਰਾਮ ਲਿਵ ਲਾਗ। ਹਾਂਜੀ, ਇਹਦੇ ਵਿੱਚ ਕਬੀਰ ਜੀ ਕਹਿੰਦੇ ਨੇ ਕਿ ਨਾਮ ਧਨ ਇਕੱਠਾ ਕਰਨ ਲਈ ਜ਼ਰੂਰੀ ਹੈ, ਨਾਮ ਧਨ ਇਕੱਠਾ ਕਰਨਾ ਲਈ ਜ਼ਰੂਰੀ ਹੈ ਕਿ ਮਨੁੱਖ ਪਹਿਲਾਂ ਆਪਣੇ ਆਪਣੇ ਆਪੇ ਦਾ ਮੋਹ ਖਤਮ ਕਰੇ, ਪਰ ਸੰਸਾਰ ਵਿੱਚ ਅਜਿਹਾ ਕੋਈ ਵਿਰਲਾ ਹੀ ਦਿਸਦਾ ਜੋ ਆਪਣੇ ਸਰੀਰਕ ਮੋਹ ਨੂੰ ਸਾੜਦਾ ਅਤੇ ਕਾ ਕਮਾਦਿਕ ਮਾਇਆ ਦੇ ਪੰਜਾਂ ਹੀ ਪੁੱਤਰਾਂ ਨੂੰ ਸਾੜ ਕੇ ਪਰਮਾਤਮਾ ਦੀ ਯਾਦ ਦੇ ਵਿੱਚ ਸੁਰਤੀ ਜੋੜਦਾ।
ਹਾਂਜੀ, ਕਬੀਰ ਮੈਂ ਜਾਣਿਓ, ਇਹਨੂੰ ਵੀ ਰੀਡ ਕਰ ਲੈਣਾ ਇੱਕ ਵਾਰ। ਕਬੀਰ ਮਨ ਨਿਰਮਲ ਭਇਆ ਐਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਹਾਂਜੀ, ਭਗਤ ਕਬੀਰ ਜੀ ਕਹਿੰਦੇ ਨੇ ਕਿ ਗੰਗਾ ਆਦਿ ਪਦਾਰਥ ਤੀਰਥਾਂ ਦੇ ਸਾਫ਼ ਜਲ ਦੇ ਕੰਢੇ ਰਿਹਾਇਸ਼ ਰੱਖਿਆ ਤਾਂ ਕਾਮਾਦਿਕ ਵਿਕਾਰ ਖਲਾਸੀ ਨਹੀਂ ਕਰਦੇ, ਨਾ ਹੀ ਮਨ ਪਵਿੱਤਰ ਹੋ ਸਕਦਾ। ਪਰ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਿਆਂ ਮੇਰਾ ਮਨ ਗੰਗਾ ਦੇ ਗੰਗਾ ਦੇ ਸਾਫ਼ ਪਾਣੀ ਵਰਗਾ ਪਵਿੱਤਰ ਹੋ ਗਿਆ, ਤਾਂ ਪਰਮਾਤਮਾ ਮੈਨੂੰ ਕਬੀਰ ਕਬੀਰ ਕਹਿ ਕੇ ਆਵਾਜ਼ਾਂ ਮਾਰਦਾ ਮੇਰੇ ਪਿੱਛੇ ਤੁਰਿਆ ਫਿਰੇਗਾ। ਕਬੀਰ ਐਸਾ ਸਤਿਗੁਰ ਜੇ ਮਿਲੇ ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ ਸਹਿਜੇ ਆਓ ਆਵੋ ਜਾਓ। ਮੋਕਲਾ ਹੁੰਦਾ ਖੁੱਲ੍ਹਾ। ਹਾਂਜੀ, ਇਹਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ ਜੇ ਕੋਈ ਅਜਿਹਾ ਸਤਿਗੁਰ ਮਿਲ ਪਵੇ ਜੋ ਪ੍ਰਸੰਨ ਹੋ ਕੇ ਮਿਹਰ ਕਰੇ, ਤਾਂ ਦਰਵਾਜ਼ਾ ਜਿਸ ਰਾਹੀਂ ਇਹਨਾਂ ਕਾਮਦਿਕ ਵਿਕਾਰਾਂ ਤੋਂ ਖਲਾਸੀ ਹੋ ਸਕਦੀ ਹੈ, ਮੁਕਤੀ ਹੋ ਸਕਦੀ ਹੈ, ਖੁੱਲ੍ਹ ਜਾਂਦਾ। ਗੁਰੂ ਦਰ ਤੋਂ ਮਿਲੀ ਅਡੋਲ ਅਵਸਥਾ ਵਿੱਚ ਟਿਕ ਕੇ ਫਿਰ ਬੇਸ਼ੱਕ ਆਪਣੇ ਕੰਮ ਕਾਰ ਕਰਦਾ ਰਹੇ, ਵਿਕਾਰ ਤੰਗ ਨਹੀਂ ਕਰਦੇ। ਨੈਕਸਟ ਹੈਗਾ, ਹਾਂਜੀ, ਕਬੀਰ ਪਾਪੀ ਭਗਤ ਨਾ ਪਾਵਈ, ਹਰ ਪੂਜਾ ਨਾ ਸੁਹਾਈ, ਮਾਖੀ ਚੰਦਨ ਪਰਹੈ। ਅੱਗੇ ਇਹਨਾਂ ਨੂੰ ਇੱਕ ਵਾਰ ਰੀਡਿੰਗ ਕਰ ਲਿਓ।